ਪਟਾਕੇ ਵਾਲੀ ਗੱਲ ਹੋਈ ਨਾ ਕਰਾ ਦੀ ਸਾਡੀ। ਓ ਬੱਲੇ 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 ਬੱਲੇ। ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਦਿਨ ਬਹੁਤ ਖੁਸ਼ੀ ਦਾ, ਕਿਉਂਕਿ ਆਪਣੀ ਜੋਤ ਕੈਨੇਡਾ ਤੋਂ ਵਾਪਸ ਆ ਰਹੀ ਆ ਪੀਆਰ ਹੋਣ ਤੋਂ ਬਾਅਦ। ਨਵਨੀਤ ਤੇ ਦਮਨ ਨੇ ਬਹੁਤ ਤਿਆਰੀਆਂ ਕੀਤੀਆਂ ਹੋਈਆਂ।
ਦਲਵੀਰ ਤੇ ਜਗਮੀਤ ਚੱਲੇ ਆ ਲੈਣ ਦਿੱਲੀ ਤੋਂ, ਤੇ ਅਸੀਂ ਘਰੇ ਡੈਕੋਰੇਸ਼ਨ ਕਰਾਂਗੇ ਰਹਿ ਕੇ ਸਾਰੇ ਜਾਣੇ।
ਸੋ ਤਿਆਰੀਆਂ ਕਰ ਲਈਆਂ, ਪੱਗ ਬੰਨ੍ਹ ਕੇ ਪੂਰੀ ਤਿਆਰੀ ਆ। ਹੁਣ ਪਹਿਲਾਂ ਅਸੀਂ ਜਾਵਾਂਗੇ
ਸਾਡੇ ਨਾਲ ਜਸਵੀਰ ਪੂਰੀ ਤਿਆਰੀ ਕਰਾਊਗਾ।
ਪਹਿਲਾਂ ਚੱਲੇ ਆ ਸਟੋਰ ਤੇ, ਫਿਰ ਉੱਥੇ ਦਲਵੀਰ ਆ ਰਿਹਾ ਸੀ, ਜਾਣਾ ਦਿੱਲੀ ਨੂੰ, ਤੇ ਨਵਨੀਤ ਤੇ ਆਪਣਾ ਜਸਵੀਰ ਸ਼ਾਮ ਨੂੰ ਇਹ ਜਾਣਗੇ ਘਰੇ, ਉੱਥੇ ਵੀ ਪੂਰੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ। ਸੋ ਆਜੋ ਚੱਲਦੇ ਆ ਹੁਣ, ਤੇ ਦਲਵੀਰ ਆਇਆ ਉਹਨੇ ਮਿਲਾਉਣੇ ਆ। ਚਲੋ ਵੀ ਗੱਡੀ ਕਰ ਲਈਏ ਸਟਾਰਟ ਤੇ ਬੈਠਦੇ ਆ। ਦਲਵੀਰ ਨੇ ਅੱਜ ਆਪਣੇ ਜਸਵੀਰ ਨੇ ਪਹਿਲਾਂ ਕਾਲਜ ਜਾਣਾ। ਯੂਵੀ ਬਹੁਤ ਐਕਸਾਈਟਡ ਆ। ਯੂਵੀ, ਮਾਸੀ ਨੇ ਆਉਣਾ, ਕਿੰਨਾ ਕੁ ਐਕਸਾਈਟਡ ਆ? ਬਹੁਤ ਐਕਸਾਈਟਡ ਆ। ਕਿਹਨੂੰ ਫੋਨ ਲਾਈ ਜਾਂਦਾ? ਲੈ ਜੋਤ ਮਾਸੀ ਦਾ ਹੀ ਫੋਨ ਆ ਗਿਆ ਇਹਨੂੰ। ਸੋ ਪਹਿਲਾਂ ਸਟੋਰ ਤੇ ਚੱਲਦੇ ਆ।
ਜੋ ਜਰਮਨ ਆ ਗਈ ਉਹ।
ਉਹ ਸਟੇ ਸ਼ਾਇਦ ਹਨਾ,
ਉਹਦੀ ਜਰਮਨੀ ਆ।
ਚੱਲ ਵੀ ਜਸਵੀਰ ਪਹਿਲਾਂ ਰਾਤ ਆਇਆ ਨੋਇਡਾ ਤੋਂ, ਦਿੱਲੀ ਤੋਂ, ਆਟੋ ਐਕਸਪੋ ਦੇਖ ਕੇ ਕਾਲਜ ਵੱਲੋਂ ਹਨਾ।
ਸਹੀ ਗੱਲ।
ਕਿਵੇਂ ਲੱਗੀ ਤੈਨੂੰ ਐਕਸਪੋ?
ਬਹੁਤ ਘੈਂਟ ਸੀ ਬਾਈ।
ਬਹੁਤ ਘੈਂਟ ਸੀ। ਕਰਦੇ ਵਾਏ ਜਸਵੀਰ ਚੱਲਿਆ ਵੀ ਕਾਲਜ ਨੂੰ। ਸੋ ਆਪਾਂ ਸਟੋਰ ਤੇ ਪਹੁੰਚ ਗਏ ਆ ਪਹਿਲਾਂ। ਕਿਵੇਂ ਦਾਨਿਸ਼, ਠੀਕ ਆ? ਚਲੋ ਜੀ, ਵਾਹਿਗੁਰੂ ਸੱਚੇ ਪਾਤਸ਼ਾਹ। ਸੋ ਸਟੋਰ ਤੇ
ਆ ਤੁਸੀਂ ਲਿਫਾਫਾ
ਵੇਖਦੇ ਆ ਮਾਹੌਲ ਕੀ ਆ। ਕਸਟਮਰ ਪਹੁੰਚੇ ਹੋਏ ਆ ਜੀ। ਤੇ ਆ ਮੇਰੇ ਕੱਪੜੇ ਨਾ ਮੈਂ ਭੁੱਲ ਜਾ, ਠੀਕ ਆ? ਪੱਖਾ ਚਲਾ ਰੱਖਿਆ। ਲਓ ਜੀ, ਆਫਿਸ ਪਹੁੰਚ ਗਏ ਆ। ਲਓ ਵੀ ਦਲਵੀਰ ਆ ਗਿਆ। ਕਿਉਂ ਵੀ ਦਲਵੀਰ, ਤਿਆਰੀ ਹੈ ਫੁੱਲ?
ਪੂਰੀ।
ਲਓ ਵੀ ਇਹ ਮੁੰਡਾ ਚੱਲਿਆ ਦਿੱਲੀ, ਅਸੀਂ ਦੋਨੋਂ ਜਾਣੇ ਚੱਲੇ ਆ। ਬੈਠ ਆ ਜਾ।
ਤੁਸੀਂ ਤਾਂ ਵੱਧ ਕੱਢੀ।
ਟੌਰ ਵੇਖ ਮੁੰਡੇ ਦੀ ਪੂਰੀ ਆ। ਲਓ ਵੀ ਤਿਆਰੀ ਖਿੱਚ ਲਈ ਆ। ਮੈਂ ਤਾਂ ਕੱਪੜੇ ਚੱਕ ਲਏ ਆ ਜਿਹੜੇ ਪੈਕ ਕੀਤੇ ਆ, ਤੇ ਕਿਉਂਕਿ ਅਸੀਂ ਸੋਚਿਆ ਕਿ ਹੁਣ ਇਸ ਟਾਈਮ ਨਾਲ ਜਾਵਾਂਗੇ। ਫਲਾਈਟ ਹੈਗੀ ਆ ਜੋਤ ਦੀ 12 ਵਜੇ ਦੀ। ਸੋ ਉੱਥੇ ਜਾ ਕੇ ਰੂਮ ਲੈ ਲਾਂਗੇ ਤੇ ਉੱਥੇ ਰਵਾਂਗੇ, ਫਿਰ ਸਵੇਰ ਚੱਲਾਂਗੇ। ਨਵਨੀਤ ਕੌਰ ਜੀ ਸਾਡੇ ਘਰੇ ਆ।
ਅਸੀਂ ਇੱਥੇ ਹੀ ਰਵਾਂਗੇ, ਸ਼ੋਰੂਮ ਨੂੰ ਸਾਂਭਾਂਗੇ।
ਯੁਵਰਾਜ ਬਰਾੜ।
ਤੇ ਯੁਵਰਾਜ ਮੇਰੇ ਨਾਲ ਸ਼ੋਰੂਮ ਸਾਂਭੂਗਾ।
ਹਾਂ, ਯੁਵਰਾਜ ਵੀ ਸਾਰੇ ਕਸਟਮਰ ਦੇਖੂਗਾ ਅੱਜ।
ਤੂੰ ਮੇਰੇ ਨਾਲ ਰਹੀਂ, ਮੇਰੇ ਕੋਲੇ ਕੌਣ ਆ ਇੱਥੇ? ਤੇ ਅਸੀਂ ਘਰੇ ਆ ਕੇ ਬਾਕੀ ਡੈਕੋਰੇਸ਼ਨ ਕਰਨੀ ਆ ਅੱਜ ਆਪਾਂ।
ਚੱਲੀਏ ਦੁੱਲੇ? ਚਲੋ ਜੀ, ਓਕੇ ਬਾਏ ਬਾਏ ਕਰ ਦੋ। ਇਹ ਵੀ ਘਰੇ ਵਲੌਗ ਸ਼ੂਟ ਕਰਨਗੇ ਹਨਾ।
ਹਾਂ, ਅਸੀਂ ਡੈਕੋਰੇਸ਼ਨ ਕਰਾਂਗੇ।
ਸਾਰੀ ਡੈਕੋਰੇਸ਼ਨ ਵਾਲਾ ਦਿਖਾਇਓ। ਅਸੀਂ ਦਿੱਲੀ ਪਹੁੰਚ ਕੇ ਤੁਹਾਨੂੰ ਫੋਨ ਕਰਦੇ ਹਾਂ। Let's go boys. ਇੱਧਰ ਹੀ ਕਾਰ ਕਿੱਧਰ ਖੜੀ ਆ? ਚਲੋ। ਲਓ ਜੀ, ਡਿਜ਼ਾਈਨਿੰਗ ਦਾ ਕੰਮ ਵੀ ਚੱਲ ਰਿਹਾ ਜੋਰਾਂ ਤੇ। ਚਲੋ ਜੀ, ਚੱਲੀਏ। ਆਪਾਂ ਚੱਲਾਂਗੇ ਬਠਿੰਡੇ ਵੱਲ ਦੀ,
ਬਰਨਾਲੇ ਵੱਲ ਦੀ।
ਬਰਨਾਲੇ ਵੱਲ ਦੀ ਜਾਵਾਂਗੇ ਤੇ 12:06 ਹੋ ਚੁੱਕਿਆ ਜੀ, ਦੇਖਦੇ ਆਂ। ਲਓ ਵੀ ਆਪਾਂ ਬਰਨਾਲੇ ਪਹੁੰਚ ਚੁੱਕੇ ਆਂ। ਲਓ ਜੀ, ਰਾਜਾ ਜੀ ਢਾਬਾ ਪਹੁੰਚ ਚੁੱਕੇ ਆਂ ਤੇ ਹੁਣ ਆਪਾਂ ਕਰਦੇ ਆਂ ਲੰਚ। ਲੇਟ ਤਾਂ ਕਾਫੀ ਹੋ ਗਏ, 4:20 ਹੋ ਚੁੱਕੇ ਆ। ਸੋ ਫਿਰ ਆਪਾਂ ਚੱਲਾਂਗੇ ਅੱਗੇ, ਪਹਿਲਾਂ ਛਕਦੇ ਆਂ ਪ੍ਰਸ਼ਾਦੇ। ਗੱਡੀ ਕਰਤੀ ਆਪਾਂ ਪਾਰਕ ਤੇ ਢਾਬਾ ਵਧੀਆ ਬਣਿਆ ਹੋਇਆ ਯਾਰ, ਬਹੁਤ ਸੋਹਣਾ ਬਣਿਆ ਹੋਇਆ। ਬਾਕੀ ਜਿਹੜਾ ਅਸੀਂ ਆਏ ਆ ਇੱਧਰਲਾ ਰੋਡ, ਉਹ ਮੇਨ ਉਧਰ ਦਿੱਲੀ ਵਾਲਾ ਦੂਜਾ ਰੋਡ, ਅਸੀਂ ਇਹ ਵਾਲੇ ਰੋਡ ਆਏ ਆ ਜਿਹੜਾ ਸੰਗਰੂਰ ਵੇਚਦੀ ਆ। ਸੋ ਇੱਧਰ ਟ੍ਰੈਫਿਕ ਬਹੁਤ ਘੱਟ ਸੀ, ਇਹ ਖਾਸ ਗੱਲ ਆ। ਤੇ ਢਾਬੇ ਵੀ ਘੱਟ ਆਏ ਥੋੜ੍ਹੇ ਜਿਹੇ ਇੱਧਰ ਨੂੰ ਨਾ। ਆਹ ਦੇਖੋ ਹੁਣ ਇਹ ਢਾਬਾ ਪੂਰਾ ਘੈਂਟ ਲੱਗ ਰਿਹਾ। ਬਾਕੀ ਖਾਣਾ ਜਾ ਕੇ ਚੈੱਕ ਕਰਦੇ ਆ ਕਿੱਦਾਂ ਦਾ ਹੋਊਗਾ, ਟੇਸਟ ਕਰਦੇ ਆ। ਲਓ ਜੀ, ਰਾਜਾ ਜੀ ਸਪੈਸ਼ਲ ਥਾਲੀ ਆ ਗਈ ਆਪਣੀ। ਹੁਣ ਦੇਖੋ ਆ ਗਈ, ਸਾਨੂੰ ਦੋਨਾਂ ਨੂੰ ਮਿਲਿਆ ਤਾਂ ਬਹੁਤ ਹੋ ਗਈ ਹੈ ਥਾਲੀ ਤਾਂ ਨਾ ਦੁੱਲੇ। ਲਓ ਜੀ, ਖਾਣਾ ਪਾਣੀ ਛਕ ਲਿਆ। ਦੁੱਲੇ ਚ ਕੀ ਪਾਇਆ? ਪਾਣੀ।
ਪਾਣੀ।
ਹੁਣ ਆਪਾਂ ਕਰਦੇ ਆਂ ਵਾਪਸੀ ਉਧਰ ਨੂੰ, ਏਅਰਪੋਰਟ ਵੱਲ ਨੂੰ ਚੱਲਦੇ ਆਂ ਜੀ। ਫਲਾਈਟ ਜੋ ਦੱਸ ਰਹੀ ਸੀ ਥੋੜੀ ਲੇਟ ਹੋ ਗਈ ਆ, ਅੱਧਾ ਘੰਟਾ ਹੋਰ ਲੇਟ ਹੋ ਗਈ ਆ।
ਚੱਲ ਵੀ ਦਮਨ, ਦੱਸ ਕੀ ਕਰਦੇ ਪਏ ਆ। ਲਓ ਵੀ ਆਪਾਂ ਜੋਤ ਦੇ ਆਉਣ ਦੀ ਤਿਆਰੀ 'ਚ ਆਹ ਵਾਲੀ ਸਬਜ਼ੀ ਬਣਾਈ ਆ, ਭੁਰਜੀ। ਕੀ ਕਹਿੰਦੇ ਆ ਇਹਨੂੰ? ਭਰਵੀਂ ਸ਼ਿਮਲਾ ਮਿਰਚ। ਭਰਵੀਂ ਸ਼ਿਮਲਾ ਮਿਰਚ ਪਨੀਰ ਦੀ ਭੁਰਜੀ ਨਾਲ।
ਕੱਲੀ ਪਨੀਰ ਦੀ ਭੁਰਜੀ ਨੀ ਨਾ, ਬਹੁਤ ਕੁਛ ਆ।
ਸ਼ਾਹੀ ਪਕਵਾਨ ਬਣਾਏ ਜਾ ਰਹੇ ਨੇ ਪੂਰੇ ਵੱਡੇ ਪੱਧਰ ਤੇ ਤਿਆਰੀ ਚੱਲੀ ਆ।
ਆਲੂ ਮਟਰ ਖਾਣ ਲਈ ਸ਼ਾਮ ਲਈ।
ਫਾਈਨਲੀ ਆਪਾਂ ਸਾਰੀ ਡੈਕੋਰੇਸ਼ਨ ਕਰਨ ਲੱਗੇ ਆ। ਜੋਤ ਦਾ ਜੇ ਤੇ ਟੀ ਫਲਾਤਾ ਤੇ ਉਹ ਯੂਵੀ ਕੋਲੇ ਆ। ਜਸਨੂਰ ਹੁਣੀ ਵੀ ਪਹੁੰਚ ਚੁੱਕੇ ਆ ਤੇ ਆਹ ਵਾਲਾ ਸਟੈਂਡ ਸਾਡੇ ਦਲਵੀਰ ਨੇ ਖੁਦ ਰੈਡੀ ਕੀਤਾ ਵੈਲਡਿੰਗ ਕਰਕੇ।
ਉਹ ਤਾਂ ਫਟਿਆ ਹੋਇਆ।
ਨਹੀਂ, ਸਹੀ ਆ ਇਹ। ਉਹ ਆ, ਉਹ ਆਈ ਹੁੰਦੀ ਆ।
ਮੈਂ ਫਿਲਟਰ ਨਾ ਤੈਨੂੰ ਜੇ ਖਰਾਬ ਕੀਤਾ।
ਮਤਲਬ ਅੱਗੇ ਗੁਬਾਰਾ ਯੂਵੀ ਆਫ ਲਾ ਰਿਹਾ, ਵਿਖਾਈ ਜੋਤ ਪੂਰੀ ਕਰਦੀ ਆ। ਜੇ ਟੀ ਤਾਂ ਹੋ ਗਿਆ।
ਜਸਨੂਰ, ਲੈ ਕੇ ਆਉਂਗੇ ਗੁਬਾਰਾ?
ਲੈ ਹੋ ਗਈ ਉਹ।
ਕਿਹੜੇ ਘੁਮਾ ਆ?
ਸਹੀ ਤਰ੍ਹਾਂ ਫੈਲਾ ਦੇ, ਉਹ ਵਿਚਾਲੇ ਰੱਖ ਦੇ ਆ ਤੇ ਜੇ ਤੇ ਟੀ ਦੇ।
ਇਹਦਾ ਮੂੰਹ ਨਾ 5 ਮਿੰਟਾਂ 'ਚ ਫੁੱਲ ਜਾਣਾ।
ਨਹੀਂ ਜਸਨੂਰ, ਇਹਦੇ ਨਾਲ ਸਕਿੰਟਾਂ 'ਚ ਫੁੱਲ ਜਾਣਗੇ।
ਹਾਂ, ਹੋ ਗਈ ਜੋਤ ਪੂਰੀ।
ਇਹਦੇ ਮੂੰਹ ਤੇ
ਦਮਨ ਰੁਕ ਜਾ, ਮੇਰੇ ਮੂੰਹ ਤੇ ਨਾ ਮਾਰੀ ਕਿਤੇ। ਇੰਨਾ ਕੀ?
ਹਾਂ।
ਚੱਲ ਚਲਾ।
ਨਾ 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 ਨਾ, ਆਹ ਕੀ ਕਰਦੇ ਹੋ?
ਹਾਂ, ਗਲਤ ਆ।
ਪਟਾਕੇ ਮਾਰ ਦਨੇ ਇਹਨੇ ਤਾਂ।
ਦਲਵੀਰ ਨੇ ਤਾਂ ਇਹਦੇ ਨਾਲ ਸੁੱਖ ਭਰਤੇ ਸੀ ਕੱਲ।
ਬਹੁਤ ਤੇਜ਼ ਆ।
ਪੱਕੀ ਗੱਲ।
ਹਾਂ।
ਮੇਰੇ ਮੂੰਹ ਤੇ ਨਾ ਪਟਾਕਾ ਮਰਵਾ ਦੀ।
ਇਹ ਪਟਾਕ ਫਟਿਆ ਤਾਂ ਨਹੀਂ ਹੋਇਆ ਬੁਲਬੁਲਾ ਕਿਤੇ?
ਚਲ ਕੋਈ ਨਾ, ਤੂੰ ਆਪਾਂ ਫਿਰ ਹੋਰ ਦੇਖਦੇ ਆ, ਤੂੰ ਚਲਾ ਕੇ।
ਇੱਕ ਸਾਹ ਮਾਰਨਾ ਬਸ।
ਆ ਵੇਖੋ ਐ ਮਿੰਟ।
ਤੂੰ ਬਾਹਲੀ ਤੇਜ਼ ਮਾਰਦੀ ਆ ਵਾਲੀ ਮੈਂ।
ਰਹਿਣ ਦੋ। ਜਸਵੀਰ, ਤੁਸੀਂ ਫੜੋਗੇ ਇਹਨੂੰ?
ਉਹ ਤਾਂ ਟੁੱਟ ਗਿਆ।
ਯਾਰ ਇਹ ਬਲੋਰ ਪਤਾ ਕੀ ਕੰਮ ਆਉਂਦਾ? ਅਸੀਂ ਟਰੈਕਟਰਾਂ ਦੇ ਫਿਲਟਰ ਸਾਫ਼ ਕਰਦੇ ਆ ਇਹਦੇ ਨਾਲ।
ਹਾਂ। ਦਲਵੀਰ ਨੇ ਕਿਹਾ ਸੀ ਇਹਦੇ ਨਾਲ ਭਰਿਓ।
ਐਕਸਪੈਰੀਮੈਂਟ ਕੀਤਾ ਮੂਰੇ ਆ ਚੀਜ਼ ਲਗਾ ਕੇ।
ਬਸ ਉਹ ਘਟ ਗਿਆ, ਹੋਰ ਲਾ, ਹੋਰ ਲਾ, ਹੋਰ ਲਾ।
ਅੱਛਾ।
ਪਹਿਲੇ ਲਾ ਲਿਆ ਤੂੰ, ਜਾਂ ਤਾਂ ਲਾ ਲਿਆ ਕਰ ਫਟਾਫਟ ਨਾਲ ਦੀ ਨਾਲ।
ਤੂੰ ਛੱਡ ਨਾ, ਮੈਂ ਆਪੇ ਖਿੱਚੂੰਗਾ, ਤੂੰ ਨਾ ਛੱਡ।
ਚਲ ਠੀਕ ਹੈ, ਚੱਲ ਫੜ ਕਰਾਂ।
ਹਾਂ ਹਾਂ ਹਾਂ, ਚਲਾ ਚਲਾ।
ਹਾਂ, ਇੰਨਾ ਸਹੀ ਆ।
ਇੰਨਾ ਕੁ ਠੀਕ ਆ ਬਸ, ਦੇਖਿਆ।
ਦੇਖਿਆ, ਪਰਫੈਕਟ।
ਲਓ ਜੀ, ਆਪਣੇ ਸਾਰੇ ਗੁਬਾਰੇ ਕੰਪਲੀਟ ਹੋ ਗਏ ਆ, ਫੁਲਾ ਲਏ ਆਪਾਂ ਤੇ ਹੁਣ ਇਹਨਾਂ ਦੀ ਲੜੀ ਬਣਾਈ ਆ ਰਹੀ ਆ, ਵੇਖੋ।
ਆ ਲੜੀ ਜੀ ਇੱਕ ਪਾਸੇ ਨੂੰ ਖਿੱਚ ਲਓ।
ਛੁਰੇ ਮਗਰ ਨੂੰ ਕਰਦੇ ਬਾਈ ਬਣ ਕੇ ਉਹਨੂੰ।
ਤੇ ਆਪਾਂ ਆਹ ਵਾਲੇ ਸਟੈਂਡ ਦੇ ਉੱਤੇ ਇਹਨੂੰ ਟੰਗਾਂਗੇ, ਤੁਹਾਨੂੰ ਪ੍ਰੋਪਰ ਦਿਖਾਵਾਂਗੇ ਜਦੋਂ ਪੂਰਾ ਆਪਾਂ ਡੈਕੋਰੇਸ਼ਨ ਕਰਤੀ ਆ।
ਹਾਂ, ਉਰੇ ਮੇਰੇ ਕੋਲ ਲਿਓ।
ਦੇਖਿਓ ਬਈ।
ਦਿੱਲੀ ਆਪਾਂ ਪਹੁੰਚ ਚੁੱਕੇ ਹਾਂ ਜੀ। ਸੋ ਲਗਭਗ ਟਾਈਮ ਹੋ ਗਿਆ 8:32 ਤੇ ਆਪਣੇ ਜੋਤ ਨੇ ਉਤਰਨਾ ਜਹਾਜ਼ ਤੋਂ ਲਗਭਗ ਹਾਂ 12:30 ਵਜੇ ਹਨਾ।
12:30।
ਸੋ ਬਾਹਰ ਆਉਂਦੇ ਨੂੰ 1:30 ਤਾਂ ਵੱਜ ਹੀ ਜਾਣਾ ਹਨਾ।
ਹਾਂਜੀ।
ਸੋ ਉਹਨਾਂ ਟਾਈਮ ਆਪਾਂ ਐਰੋ ਸਿਟੀ ਚੱਲੇ ਆ। ਲਓ ਵੀ ਦੇਖੋ, ਐਰੋ ਸਿਟੀ ਬਹੁਤ ਜ਼ਿਆਦਾ ਸੋਹਣੀ ਬਣੀ ਹੋਈ ਆ ਤੇ ਇਹ ਬਿਲਕੁਲ ਏਅਰਪੋਰਟ ਦੇ ਨਾਲ ਆ।
ਹੂੰ
ਗੱਲਬਾਤ ਆ ਪੂਰੀ। ਐਰੋ ਸਿਟੀ ਦਿੱਲੀ, ਇੱਥੇ ਪੂਰੀ ਘੈਂਟ ਗੱਲਬਾਤ ਆ।
ਹੂੰ।
ਗੱਡੀ ਅਸੀਂ ਕਰਤੀ ਹੈ ਜੀ ਪਾਰਕ ਐਰੋ ਸਿਟੀ ਦੇ ਵਿੱਚ। ਆਹ ਸਾਈਡ ਤੁਹਾਨੂੰ ਇੱਕ ਖਾਸ ਚੀਜ਼ ਦਿਖਾਉਣ ਲੱਗਿਆ। ਆਹ ਦੇਖੋ ਇਹਨਾਂ ਨੇ ਕਿੱਦਾਂ ਕੰਮ ਕੀਤਾ ਹੋਇਆ।
ਕਿੱਧਰ ਲਿਫਟ ਇੱਧਰ ਆ?
ਆਹ ਦੇਖੋ, ਬੰਦਿਆਂ ਦੀ ਮਤਲਬ ਲੇਬਰ ਬਚਾਉਣ ਦੇ ਲਈ ਇਦਾਂ ਕਰਕੇ ਲਾਏ ਹੋਏ ਆ। ਚੱਲੀਏ ਵੀ ਦਲਵੀਰ, ਚਲੋ।
ਹੋਰ ਹੋਰ ਚਲੋ।
ਲਓ ਵੀ ਐਰੋ ਸਿਟੀ ਦੀ ਵਾਈਬ ਵੀ ਕੁਛ ਅਲੱਗ ਆ ਨਾ, ਬੜੀ ਘੈਂਟ ਮਾਰਕੀਟ ਬਣੀ ਹੋਈ ਆ, ਸਾਰੇ ਪਾਸੇ ਬ੍ਰਾਂਡ ਹੀ ਬ੍ਰਾਂਡ। ਸੋ ਅਸੀਂ ਵੀ ਘੁੰਮ ਰਹੇ ਹਾਂ, ਟਾਈਮ ਪਾਸ ਕਰ ਰਹੇ ਹਾਂ। ਦੇਖੋ ਮਾਹੌਲ, ਕਿਆ ਵਾਈਬ ਹੈ। ਦੁੱਲੇ ਕਿਵੇਂ ਲੱਗ ਰਿਹਾ?
ਪੂਰਾ ਵਧੀਆ।
ਵਧੀਆ। ਸੋ ਅਸੀਂ ਅਰਲੀ ਆ ਗਏ ਥੋੜਾ ਜਿਹਾ ਤੇ ਇੰਜੋਏ ਕਰ ਰਹੇ ਹਾਂ, ਦੇਖ ਰਹੇ ਹਾਂ ਮਾਹੌਲ ਕੀ ਆ। ਇਹ ਵਰਲਡ ਮਾਰਕ ਦੀ ਬਿਲਡਿੰਗ ਹੈ ਨਾ, ਆ ਵੀ ਵਰਲਡ ਮਾਰਕ 1 ਆ ਇਹ, ਉਧਰ ਵੀ ਵਰਲਡ ਮਾਰਕ 2 ਆ। ਅਲੱਗ ਅਲੱਗ ਆ ਦਲਵੀਰ, ਇਹ ਆਪਾਂ 1 ਚ ਆ।
ਬਣਾਉਣੀ ਆ ਨਾਲ ਦੀ ਨਾਲ। ਯਾਰ ਕਟਰ ਕਿੰਨਾ ਸੋਹਣਾ ਸੀਗਾ, ਇਹ ਤਾਂ ਆਪ ਹੀ ਲੱਗਿਆ ਹੋਇਆ ਦਸਤਾਰ ਵਾਲੀ।
ਫੜੀ ਫੜੀ, ਚੱਲ ਚੱਕ ਤਾਂ।
ਚੱਲ।
1:17 ਹੋ ਗਏ ਜੀ ਤੇ ਦੁੱਲਾ ਵੀ ਵੇਟ ਕਰੀ ਜਾਂਦਾ, ਇਧਰੋਂ ਜੋਤ ਨੇ ਆਉਣਾ। ਸੋ ਬਹੁਤ ਟਾਈਮ ਹੋ ਗਿਆ ਵੇਟ ਕਰਦਿਆਂ ਨੂੰ। 12:37 ਦਾ ਟਾਈਮ ਸੀ ਤੇ ਅੰਦਰ ਜਿਹੜਾ ਉਹ ਆਪਣਾ ਸਾਰਾ ਪ੍ਰੋਸੈਸ ਹੁੰਦਾ ਨਾ ਬਾਹਰ ਆਉਣ ਲਈ, ਉਹ ਚੱਲ ਰਿਹਾ ਅਜੇ ਤੱਕ। ਰਾਤ ਦਾ ਮਤਲਬ ਉਹੀ ਗੱਲ ਆ, ਜਿਹੜੀ ਆਪਾਂ ਗੱਲ ਕਹੀ ਸੀ 1:30 2 ਵਜੇ ਨੇ, ਉਹੀ ਗੱਲ ਹੋ ਗਈ ਹੈ ਨਾ। ਦੁੱਲੇ ਨੇ ਤਾਂ ਬੂਟ ਬਾਟ ਲਾ ਲਏ ਆਪਦੇ, ਵੇਟ ਤੇ ਕੰਮ ਚੱਲੀ ਜਾਂਦਾ। ਆਪਾਂ ਦਿੱਲੀ ਪਹੁੰਚ ਗਏ ਸੀ ਲਗਭਗ 8 ਵਜੇ, ਅਸੀਂ 8 ਵਜੇ ਪਹੁੰਚ ਗਏ ਸੀ। ਹਾਂ, ਸੋ ਵੇਟ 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 ਹੋਈ ਪਈ ਆ। ਲਓ ਜੀ, ਸਾਰੇ ਜਾਣੇ ਵੇਟ ਕਰ ਰਹੇ ਆ ਆਪਣੇ ਆਪਣੇ ਗੈਸਟ ਦੀ, ਫੈਮਿਲੀ ਮੈਂਬਰ ਦੀ ਆਉਣ ਦੀ। ਸੋ ਅਸੀਂ ਵੀ ਵੇਟ ਦੇ ਵਿੱਚ ਖੜੇ ਆ। ਟਾਈਮ ਤਾਂ 2 ਵਜੇ ਨਾਲੇ ਹੋ ਗਿਆ ਹੁਣ। ਬਸ ਬਾਕੀ ਕੰਮ ਹੋ ਗਿਆ ਆਂਦੇ, ਬਸ ਹੁਣ ਲਗੇਜ ਲੈਣਾ ਉਹਨਾਂ ਨੇ, ਫਿਰ ਬਾਹਰ ਆ ਜਾਣਾ ਜੋਤ ਨੇ। ਵੀ ਜੋਤ ਦਾ ਮੈਸੇਜ ਆਇਆ ਵੀ ਲਗੇਜ ਮਿਲ ਗਏ ਆ। 2:30 ਵੱਜ ਚੁੱਕੇ ਆ ਪੂਰੇ, ਬਹੁਤ ਜ਼ਿਆਦਾ ਟਾਈਮ ਲੱਗਿਆ। ਅਸੀਂ ਫਿਲਹਾਲ ਵੇਟ ਤੇ ਹੀ ਹੋਏ ਆ, ਵੇਟ ਚੱਲ ਰਿਹਾ ਗੇਟ ਨੰਬਰ 6 ਤੇ। ਸੋ ਦੇਖਦੇ ਆ ਕਿੰਨੇ ਟਾਈਮ ਜੋਤ ਪਹੁੰਚਦੀ ਆ ਹੁਣ। ਲਓ ਵੀ ਜੋਤ ਪਹੁੰਚ ਚੁੱਕੀ ਆ, ਉਹ ਖੜੀ। ਹਾਂ, ਪਹੁੰਚ ਗਈ ਜੋਤ ਰਾਣੀ।
ਵਧੀਆ।
ਸਤਿ ਸ੍ਰੀ ਅਕਾਲ। ਕਿਵੇਂ ਜੋਤ?
ਵਧੀਆ ਹੀ।
ਬੜਾ ਤੂੰ ਟਾਈਮ ਲਾਇਆ ਵੀ
ਪਤਾ ਨੀ ਦੋ ਏਅਰਲਾਈਨਾਂ ਇਕੱਠੀਆਂ ਤੋਰਤੀਆਂ
ਜੋਤ, ਤੂੰ ਟੂ ਮੱਚ ਟਾਈਮ ਲਾਇਆ।
ਭਾਜੀ, ਲਗੇਜ ਨਹੀਂ ਲਾਇਆ, ਮੈਂ ਨਹੀਂ ਲਾਇਆ।
ਅਸੀਂ ਤਾਂ ਥੱਕ ਥੱਕ ਬਹੁਤ ਜ਼ਿਆਦਾ ਥੱਕ ਗਏ ਸੀ ਖੜੇ ਖੜੇ। ਚੱਲੀਏ ਹੁਣ?
ਹਾਂਜੀ।
ਚਲੋ ਜੀ, welcome to India.
Thank you.
ਆਹ ਬੰਦੇ ਨੇ ਲੇਟ ਗਿਆ। ਦੁੱਲੇ, ਉੱਪਰ ਜਾਣਾ ਪੈਣਾ ਹੁਣ।
ਇਹ ਤਾਂ ਕਹਿੰਦੇ ਮਾਮਾ ਵੀ ਆਊਗਾ ਸਾਨੂੰ 40% ਕੋਈ ਨਾ ਸਾਨੂੰ
ਉਹੀ ਤਾਂ ਗੱਲ ਆ। ਕਿੰਨਾ ਟਾਈਮ ਤਾਂ ਅਸੀਂ ਇਹੀ ਸੋਚ ਰਹੇ ਹਾਂ ਮਾਮਾ ਵੀ ਪਹੁੰਚੂਗਾ।
ਛੱਡ ਦੇ।
ਕਿੰਨਾ ਟਾਈਮ ਤਾਂ ਇਹੀ ਸੋਚ ਰਹੇ ਹਾਂ ਮਾਮਾ ਵੀ ਪਹੁੰਚੂਗਾ। ਹੈ ਦੁੱਲੇ?
ਹੈਂ, ਉਹੀ ਤਾਂ ਗੱਲ ਆ।
ਅਸੀਂ ਤਾਂ ਜੋਤ ਹੁਣ ਵੀ ਫੋਨ ਕਰ ਕਰਕੇ ਸੋਚ ਰਹੇ ਸੀ, ਪੁੱਛੀਏ ਵੀ ਮਾਮਾ ਆਇਆ ਕਿ ਨਹੀਂ।
ਹਾਂ, ਅਸੀਂ ਤਾਂ ਇਹ ਸੋਚੀ ਜਾਂਦੇ ਸੀ ਕਿ ਮਾਮੇ ਨੂੰ ਫੋਨ ਕਰਕੇ ਚੈੱਕ ਕਰੀਏ ਵੀ ਮਾਮਾ ਪਤਾ ਲੱਗ ਜੂ ਏਅਰਪੋਰਟ ਤੇ ਹੈਗਾ ਕਿ ਨਹੀਂ ਹੈਗਾ।
ਹਾਂ,
ਕਰ ਲੈਣਾ ਸੀ ਫੋਨ ਮਾਮੇ ਨੂੰ।
ਹੈਂ, ਫਿਰ ਅਸੀਂ ਕਿਹਾ ਚੱਲ ਜੇ ਆਊ ਇੱਥੇ ਆਈ ਜਾਣਾ, ਮਾਮੇ ਦਾ ਪਤਾ ਲੱਗ ਹੀ ਜਾਣਾ।
ਲਓ ਵੀ ਕੁੜੀ ਨੂੰ ਵਧਾਈਆਂ ਦੇਦੇ ਆ ਪਹਿਲਾਂ ਤਾਂ ਪੀਆਰ ਹੋ ਕੇ ਵਾਪਸ ਆਈ ਆ। ਲੈ ਤੇਰਾ ਸਿਰ ਪਲੋਸੀ ਹੈ। ਹੈਂ ਦੁੱਲੇ, ਤੂੰ ਵੀ ਸਿਰ ਤੇ ਹੱਥ ਰੱਖ ਕੇ ਕੁੜੀ ਨੂੰ ਆਸ਼ੀਰਵਾਦ ਦੇ ਵੀ ਪੀਆਰ ਲੈ ਕੇ ਵਾਪਸ ਆਈ ਆ। ਬਹੁਤ ਮਿਹਨਤ ਕੀਤੀ ਆ ਬਈ। ਜਿੰਨੇ ਵੀ ਭੈਣ ਭਰਾ ਪੀਆਰ ਲੈ ਕੇ ਵਾਪਸ ਆਉਂਦੇ ਆ, ਬਹੁਤ ਮਿਹਨਤ ਤੋਂ ਬਾਅਦ ਮਿਲਦੀ ਆ। 6 ਸਾਲ ਲੱਗ ਗਏ ਜੋਤ, ਹਨਾ?
8 ਸਾਲ।
8। ਓਹੋ, ਆਹ ਮੁੰਡਾ ਵੀ ਸਾਡਾ ਕੈਨੇਡਾ ਵਾਲਾ ਹੀ ਹੈ ਵੈਸੇ, ਪਰ ਇਹ ਕਈ ਵਾਰੀ ਜੰਗ ਛੇਤੀ ਹਾਰ ਕੇ ਆ ਗਿਆ ਸੀਗਾ।
ਨਹੀਂ, ਅਸੀਂ ਘੁੰਮਣ ਹੀ ਗਏ ਸੀਗੇ, ਜੰਗ ਨਹੀਂ ਲੜਨ ਗਏ।
ਹਾਂ, ਇਹ ਘੁੰਮ ਕੇ ਵਾਪਸ ਆ ਗਿਆ। ਉਹ ਵੀ ਲਗੇਜ ਰੱਖਣ ਲੱਗੇ ਆ ਹੁਣ ਤੇ ਫਿਰ ਹੁੰਨੇ ਆ ਰਵਾਨਾ। ਖੋਲ ਵੀ ਜਹਾਜ਼ ਆਪਦਾ, ਕਿਰਪਿਆ ਜਹਾਜ਼ ਕੀ ਡਿੱਗੀ ਕੋ ਖੋਲੇ। ਪਾਰਕਿੰਗ ਹੈ ਜੀ ਇਹ ਏਅਰਪੋਰਟ ਦੀ, ਦੇਖੋ ਬਹੁਤ ਪਿੱਛੇ ਗੱਡਖਾਨਾ ਖੜਾ ਹਨਾ। ਚਲੋ ਚਲੋ ਚਲੋ। ਦੁੱਲਾ ਕਰ ਰਿਹਾ ਸੇਵਾ ਹਨਾ ਜੋਤ?
ਸੇਵਾ। ਹਾਂ।
ਉਹ ਬੱਲੇ।
ਭਾਰਾ ਏ ਭਰਾਵਾ, ਹੈਲਪ ਮੰਗ ਲਾ ਸੀ, ਜਵਾਬ ਨਹੀਂ ਦਿੰਦੇ।
ਆ ਵੀ ਅਜੇ ਉੱਥੇ ਕਿ ਨਹੀਂ?
ਹਾਂ।
ਚਲੋ ਜੀ ਚਲੋ, ਲੱਗ ਜੂ। ਜੇ ਮਾਮਾ ਆਏ ਨਾ ਫਿਰ ਲੱਗ ਜੇ, ਇਹਨਾਂ ਦਾ ਉੱਤੇ ਬੰਨਣਾ ਪੈਣਾ ਫਿਰ ਇਹਨਾਂ ਦਾ।
ਨਹੀਂ, ਫਿਰ ਆ ਜਾਣਾ ਸੀ।
ਫਿਰ ਮੂਹਰੇ ਆ ਜਾਣਾ ਸੀਗਾ, ਇੱਕ
ਆ ਜਾਣਾ ਸੀ ਫਿਰ ਵੀ।
ਹਾਂ,
ਮੂਹਰੇ ਰੱਖ ਹੋ ਜਾਣੀ ਸੀ ਛੋਟੇ।
ਅੱਛਾ ਚਲੋ,
ਲੱਗ ਜਾਣਾ।
ਲੱਗਣਾ ਨਹੀਂ ਦੁੱਲੇ, ਅੱਗੇ ਮੂਹਰੇ ਜਗ੍ਹਾ ਬਹੁਤ ਹੈਗੀ ਆ।
ਉਹ ਖੰਜੇ ਖੜਾ ਰੱਖ ਦੇ।
ਬਸ ਲੱਗ ਗਈ।
ਚਲੋ ਜੀ ਬੱਚਿਓ, ਲਓ ਵਾਹਿਗੁਰੂ ਦਾ ਨਾਮ, ਸਤਿਨਾਮ ਸ੍ਰੀ ਵਾਹਿਗੁਰੂ। ਲਓ ਜੀ, ਪਿੰਡ ਸਲੇਮਪੁਰ ਪਹੁੰਚਣ ਵਾਲੇ ਆ ਸਿਰਫ 5 ਮਿੰਟਾਂ ਦੇ ਵਿੱਚ। ਜੋਤ ਨੇ ਖਿੱਚ ਲਈ ਤਿਆਰੀ, ਸਾਰੇ ਸਵਾਗਤ ਲਈ ਖੜੇ ਆ। ਖੁਸ਼ੀ ਹੋ ਰਹੀ ਹੈ ਜੋਤ ਪੂਰੀ?
ਹਾਂਜੀ ਹਾਂਜੀ, ਪੂਰੀ ਖੁਸ਼ੀ।
ਜੋਤ ਦਾ ਨਿੱਘਾ ਸਵਾਗਤ ਕਰਨਾ ਕਹਿੰਦੇ।
ਨਿੱਘਾ ਸਵਾਗਤ ਕਰਨ ਲੱਗਿਆ ਜੋਤ। ਚਲੋ ਕੁੜੀ ਨੇ ਮਿਹਨਤ ਕੀਤੀ ਆ ਬਈ, PR ਲੈ ਕੇ ਵਾਪਸ ਆਈ ਆ। ਤੇ ਬਸ ਪਹੁੰਚਣ ਵਾਲੇ ਆ, ਸਾਰੇ ਜਾਣੇ ਫੋਨ ਤੇ ਫੋਨ ਕਰੀ ਜਾਂਦੇ ਆ।
ਸਾਰੇ ਜਾਣੇ ਪਹੁੰਚ ਚੁੱਕੇ।
ਪਹੁੰਚ ਚੁੱਕੀ ਆ ਸੰਗਤ ਹਨਾ, ਮਾਮਾ ਜੀ ਹੋਰੇ ਵੀ ਪਹੁੰਚੇ ਹੋਏ ਆ ਤੇ ਹੋਰ ਵੀ ਸਾਰੇ ਹਨਾ ਫੈਮਿਲੀ ਆ। ਚੱਲਦੇ ਆ ਆਪਾਂ ਤੁਹਾਨੂੰ ਦਿਖਾਉਣੇ ਆ ਕਿ ਕਿੱਦਾਂ ਸਵਾਗਤ ਦੀਆਂ ਤਿਆਰੀਆਂ ਹੋਈਆਂ। ਲਓ ਜੀ, ਪਹੁੰਚ ਚੁੱਕੇ ਆ ਸਲੇਮਪੁਰ ਦੀ ਧਰਤੀ ਦੇ ਉੱਤੇ ਤੇ ਸਵਾਗਤ ਦੇ ਲਈ ਪੂਰੀ ਫੈਮਿਲੀ ਖੜੀ ਹੋਈ ਆ।
ਉਹ ਦੇਖੀ ਕੁਰਸੀ
ਯੂਵੀ ਦੇਖੋ ਆਪਣਾ, ਉਹ ਖੜਾ ਛਾਲਾਂ ਮਾਰੀ ਜਾਂਦਾ ਆ।
ਲੈ ਐਡੀ
ਬੱਲੇ ਓਏ ਓਏ ਓਏ, ਆ ਖੜੇ ਵੀ ਸਾਰੇ ਜਣੇ। ਜੂਵੀ ਜੂਵੀ ਦੁੱਲੇ ਰੋਕ ਲਾ ਮਾੜਾ ਜਿਹਾ।
ਇੱਥੇ ਤਾੜਨਾ ਇਹਨਾਂ ਨੇ।
ਹਾਂ ਹਾਂ, ਜੋਤ ਉੱਤਰ ਜਾ। ਓ ਬੱਲੇ, ਯੂਵੀ ਆ ਗਿਆ।
ਨਹੀਂ ਨਹੀਂ, ਇੱਥੇ ਤਾਂ ਨਹੀਂ ਤਾਰਨਾ, ਮੈਂ ਤੇਲ ਚ ਆਉਣਾ, ਇੱਥੇ ਹੀ ਤਾਰਨਾ।
ਇੱਥੇ ਹੀ ਤਾਰਨਗੇ ਆ ਸਾਰੇ ਜਣੇ ਖੜੇ ਆ। ਹੋਰ ਯਾਰ ਉੱਤਰ ਜੋਤ, ਉੱਤਰ ਜੋ ਖੜ ਜਾ, ਯੂਵੀ ਨੂੰ ਬਹਿ ਜਾਂਦੇ ਦੁੱਲੇ, ਯੂਵੀ ਨੂੰ ਬਹਿ ਜਾਂਦੇ।
ਚੱਲ ਬਈ ਉਤਰਿਆ, ਕਹਿੰਦੇ ਜਾ।
ਤੇ ਆ ਜਾਓ, ਮੈਂ ਤੁਸੀਂ ਮਿੱਤਰ ਹੋ, ਮੈਂ ਕੱਲੀ
ਉਹ ਵੀ ਉਤਰ ਗਿਆ। ਚੱਲ ਚੱਲ ਜਾ ਤੂੰ
ਚਲੋ ਮੈਂ ਵੀ ਉਤਰਦਾ, ਖੜੇ ਦੁੱਲੇ, ਮੈਂ ਵੀ ਉਤਰ ਜਾ।
ਉਤਰੋ।
ਚਲੋ ਜੀ ਚਲੋ ਜੀ ਚਲੋ ਜੀ, ਇੱਧਰ ਆ ਜਾਓ, ਇੱਧਰ ਆ ਜਾਓ। ਸਤਿ ਸ਼੍ਰੀ ਅਕਾਲ ਜੀ। ਮਾਮਾ ਜੀ ਸਤਿ ਸ਼੍ਰੀ ਅਕਾਲ ਜੀ। ਮਾਮਾ ਜੀ ਸਤਿ ਸ਼੍ਰੀ ਅਕਾਲ ਜੀ।
ਦੇਖਿਆ ਆਉਂਦੇ ਹਾਰਨ ਮਾਰਦੇ
ਆ ਜਾਓ ਵੀ, ਆ ਜਾਓ ਵੀ, ਆ ਜਾਓ ਵੀ। ਪਹੁੰਚ ਗਈ ਸੰਗਤ। ਪਟਾਕੇ ਵਾਲੀ ਗੱਲ ਹੋਈ ਨਾ ਕਰਾ ਦੀ ਸਾਡੀ।
ਓਏ ਪੁੱਠਾ ਨਾ ਮਾਰੀ ਤੂੰ।
ਉਹ ਬੱਲੇ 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 ਬੱਲੇ। ਮਾਸੜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੰਕਲ ਸਤਿ ਸ਼੍ਰੀ ਅਕਾਲ।
ਆ ਜਾਓ ਵੀ, ਆ ਜਾਓ ਵੀ, ਆ ਜਾਓ। ਪੂਰੇ ਟਾਈਮ ਤੇ ਪਹੁੰਚ ਗਏ ਹਨਾ।
ਆਏ ਵਾਈਲਡ ਕਾਰਡ ਐਂਟਰੀ ਮਾਰੀ ਹੈ।
ਚਲੋ ਵੀ ਆ ਜਾਓ ਅੰਦਰ। ਦੁੱਲੇ ਦੀ ਗੱਡੀ ਰੋਡ ਤੇ ਖੜੀ ਆ।
ਉਹ ਦਲਵੀਰ ਨੂੰ ਵੀ ਵਿਚਾਰੇ ਨੂੰ ਲਾ ਲਓ ਕੋਈ।
ਉਹ ਕਿਹੜਾ ਵਿਆਹ ਵਾਲੀ ਕੁੜੀ ਆ ਲਾਉਣ ਨੂੰ। ਆ ਜਾਓ ਵੀ, ਸਾਰੀ ਸੰਗਤ ਆਈ ਹੋਈ ਆ ਇਕੱਠੀ।
ਲਓ ਵੀ ਜੋਤ ਲਈ ਕੇਕ ਜਿਹੜਾ ਲੈ ਕੇ ਆਂਦਾ ਆ, ਦੇਖੋ ਕੀ ਬਾਤ ਆ ਜੀ, ਉੱਤੇ ਪਾਸਪੋਰਟ ਵੀ ਬਣਿਆ ਹੋਇਆ ਹੈ।
ਹਾਂ।
ਬਹੁਤ ਸੋਹਣਾ ਕੇਕ ਆ ਨਾ, ਕੇਕ ਵੀ ਮੂੰਹੋਂ ਹੀ ਬੁਲਾਇਆ ਪਿਆ ਵੀ, ਗੱਲਬਾਤ ਆ ਪੂਰੀ, ਬਹੁਤ ਸੋਹਣਾ।
ਹਾਂ, ਵਧੀਆ ਨਾ।
ਲਓ ਵੀ ਚੱਲਦੇ ਆ ਉੱਪਰ, ਡੈਕੋਰੇਸ਼ਨ ਕੀਤੀ ਹੋਈ ਆ। ਸੈਕਟਰੀ ਸਾਹਿਬ ਮਾਣਯੋਗ, ਚਲੋ ਅੱਗੇ ਲੱਗੋ। ਆ ਜਾਓ ਫੁੱਫੜ ਜੀ, ਚਲੋ ਜੀ, ਚਲੋ ਚਲੋ, ਪੱਕੇ ਕੈਨੇਡਾ ਵਾਲਿਆਂ ਦਾ ਕੇਕ ਕੱਟੀਏ। ਸਹੀ ਗੱਲ। ਕੇਕ ਖਾਣ ਤੋਂ ਪਹਿਲਾਂ ਐਕਸਰਸਾਈਜ਼ ਕਰਨੀ ਜ਼ਰੂਰੀ ਆ। ਦੇਖੋ ਹੈ ਸੁਖਵਿੰਦਰ, ਜੇ ਕੇਕ ਖਾਣਾ ਪਹਿਲਾਂ ਐਕਸਰਸਾਈਜ਼। ਬੱਲੇ ਬੱਲੇ ਬੱਲੇ।
ਦਮਨ ਆ ਜਾ, ਆਪਾਂ ਕੇਕ
ਲਓ ਵੀ ਦੇਖੋ ਕਿੰਨੀ ਸੋਹਣੀ ਡੈਕੋਰੇਸ਼ਨ ਕੀਤੀ ਹੈ ਨਵਨੀਤ, ਦਮਨ, ਇਹਨਾਂ ਸਾਰਿਆਂ ਨੇ ਕੀਤੀ ਆ। ਆਹ ਦੇਖੋ ਆਹ ਕੇਕ।
ਇੱਥੇ ਲੱਗਿਆ ਹੋਇਆ ਸੀ ਐ ਪਹਿਲਾਂ।
ਤੈਨੂੰ ਆਇਆ ਕੀ ਕਰਨਾ?
ਯੁਵਰਾਜ ਪੁੱਤ ਖੜ ਜਾ।
ਉਹ ਜਗ੍ਹਾ ਇਹਨਾਂ ਨੇ ਪਹਿਲਾਂ ਹੀ ਬਣਾਈ ਹੋਈ ਸੀਗੀ ਆ।
ਆਹ ਦੇਖੋ ਸ਼ਕਤੀ। ਲਓ ਜੀ ਸਾਰੀ ਸੰਗਤ ਆ ਗਈ ਆ, ਕੇਕ ਕੱਟਣ ਦੀਆਂ ਤਿਆਰੀਆਂ। ਆ ਜਾਓ ਵੀ ਆ ਜਾਓ। ਪੱਖਾ ਕਿਹਨੇ ਚਲਾਤਾ ਵੀ?
ਇੰਸਟਾਗ੍ਰਾਮ ਲਈ ਇੱਕ YouTube ਲਈ ਆ।
ਭੂਆ ਜੀ ਆ ਗਏ ਆ। ਲਓ ਬਈ। ਆ ਜਾਓ ਵੀ ਆ ਜਾਓ। ਆ ਵੀ ਜੋਤ।
ਤੇਰੀ ਮੈਂ ਤੇ ਆਉਂਦੀ।
ਕਿਹੜੇ ਜਵਾਕਾਂ ਨੇ ਪਿਆਰ ਮੇਰੇ ਤੇ।
ਹਾਂ, ਕਟਿੰਗ ਕਰੋ ਸਿੱਧਾ ਵਿੱਚ ਘਸੋੜ।
ਹਾਂਜੀ,
ਲਓ ਵੀ ਕੇਕ ਕੱਟਿਆ ਜਾ ਰਿਹਾ ਹੁਣ, ਸਾਰੇ ਜਾਣੇ ਇਕੱਠੇ ਆ, ਰੌਣਕਾਂ ਖੂਬ ਆ। ਯੂਵੀ ਨੇ ਬਹੁਤ ਕੱਲ ਆ ਕੇ ਸਾਰੇ ਬੁਲਬੁਲੇ ਫੁਲਾਏ ਆ ਹਨਾ ਯੂਵੀ?
ਬੁਲਬੁਲੇ ਕੀ ਫਲਾਈ, ਇੱਧਰ ਹੋ ਇੱਧਰ।
ਮੈਂ ਦੇਖਿਆ ਹੋਇਆ ਉਹ ਵੀ। ਆਜੋ ਵੀ ਆਜੋ, ਰਤਨਜੋਤ ਆਜੋ ਤੁਸੀਂ ਵੀ।
ਲਾਸਟ ਬੜੀ ਸੋਹਣੀ ਹੋਈ। ਫੋੜਾਂਗੇ, ਅਸੀਂ ਬਲੂਨ ਫੋੜਾਂਗੇ ਇੱਕ ਇੱਕ ਕਰਕੇ। ਨਹੀਂ ਫੋੜਾਂਗੇ।
ਫੋਨ ਤਾਂ ਡੈਡੀ ਕਿੱਥੇ ਆ?
ਆ ਦੇ ਆ ਫਿਰਦਿਆਂ ਨੇ ਜੁੱਤਿਆਂ ਦੇ ਉਹਨਾਂ ਦੇ
ਓਏ ਜਸਵੀਰ, ਡੈਡੀ
ਉਹ ਵੀ ਡੈਡੀ ਵੀ ਆ ਗਏ ਆ। ਕੇਕ ਕੱਟਣ ਦੀ ਰਸਮ ਸ਼ੁਰੂ ਕਰਦੇ ਹੋਏ।
ਆ ਦੇ ਉਹ ਦੇ ਪੀ ਤੂੰ ਆ ਜਾ ਮੈਨੂੰ। ਪਾਪਾ ਜੀ ਆ ਜਾਓ। ਕਿੱਧਰ ਕੇ ਬਾਕੀ ਸਾਰੇ?
ਸਾਰੇ ਚਲੇ ਜਾਓ ਜੀ, ਸਾਰੇ ਚਲੇ ਜਾਓ, ਕੋਈ ਰਹਿ ਨਾ ਜਾਵੇ।
ਕੋਲੇ ਕੱਟੀਏ।
ਜਾਓ ਵੀ। ਧਰਮ ਪਤੀ ਨੂੰ
You happy Canadian PR to you.
Happy birthday.
ਚਲੋ ਵੀ ਖਵਾਈਏ ਫਟਾਫਟ ਕੇਕ ਖਵਾ ਕੇ।
ਉੱਪਰੋਂ ਚੱਕ ਲੈ, ਨਾ ਚੱਕ। ਇਹਨੇ ਐਂਟ ਕਰਨੀ ਕਰਨੀ ਆ, ਦੇਖ ਲਓ ਇਹਨੂੰ ਪਰੇ ਕਰ।
ਨਹੀਂ, ਇੰਨਾ ਨਹੀਂ ਖਾਣਾ ਪੁੱਤ।
ਬਸ ਆ ਬਹੁਤ ਆ।
ਬਸ ਦੇ।
ਮੂੰਹ ਤਾਂ ਨੀ ਲਾਉਣਾ, ਕੇਕ ਖਰਾਬ ਹੋ ਜਾਊਗਾ।
ਯਾਰ ਹੱਥ ਨਾ ਚੱਕ ਲਾ।
ਜੂਰੀ ਹੋਈ ਖਵਾਉਣਾ।
ਇਹ ਲਊ ਪੰਗਾ।
ਗਿਆ ਲਾਜ ਪੰਗਾ ਲੈਂਦਾ ਹੈ।
ਚੱਲ ਬਸ।
ਇਹ ਤੇ ਅੰਦਰ।
ਚਲੋ ਬਈ ਆ ਜਾਓ ਸਾਰੇ ਜਣੇ ਫੇਰ।
ਭਾਬੀ।
ਲਿਆ ਹੁਣ ਸਾਨੂੰ ਫੜਾ ਦਿਓ, ਹੁਣ ਤੁਸੀਂ ਜਾਓ ਸਾਰੇ ਜਣੇ।
ਆ ਜਾ ਰਜਨ।
ਫੜ ਜਾ ਹੁਣ।
ਸ਼ੈਤਾਨੀ ਵਾਲਾ ਬੰਦਾ ਨਾ।
ਜੂ ਵੀ ਅੰਗ ਨਹੀਂ ਸ਼ੈਤਾਨੀ ਵਾਲਾ ਬੰਦਾ, ਜੂ ਵੀ ਨੇ ਜੇ ਸਾਂਭਿਆ ਹੈ ਤੇਰਾ ਕੰਮ। ਚਲੋ ਬਈ।
ਜਾ ਤੁਸੀਂ ਹੈਗੀ ਤੇਰੇ ਕੋਲੇ।
ਆ ਗਏ ਜੀ, ਆ ਗਏ।
ਇੱਕ ਦੇ ਉੱਤੇ ਆ ਉਹਦੇ ਤਾਂ।
ਲਓ ਵੀ। ਲਓ ਵੀ, ਕਰ ਲਈ ਸੈਲੀਬ੍ਰੇਸ਼ਨ।
ਉਹਦੇ ਤਾਂ ਸਿਰੇ ਤੇ ਦੇਖ। ਚੱਲ ਤੂੰ ਕਰ ਤਾਂ ਸਹੀ। ਇੱਕ ਹੋਰ ਆ ਉੱਥੇ ਹੀ।
Cake cake cake.
Dulla जी, आप क्या कहना चाहेंगे? ये नहीं बोल रहे।
ਕੁਝ ਨਹੀਂ ਕਹਿ ਰਹੇ।
ये कुछ नहीं कह रहा।
ਹੁਣ ਸਾਰੇ ਜਾਣੇ ਇੱਕ ਫੋਟੋ ਕਰਾ ਲਾਂਗੇ ਹਨਾ।
ਯੂਵੀ ਸਾਰਾ ਕੁਝ ਪਿਛਲਾ ਹੋ ਗਿਆ।
ਲਓ ਵੀ ਇੱਕ ਫੈਮਿਲੀ ਫੋਟੋ ਕਰਦੇ ਹੋਏ। ਦਮਨ, ਕਿਆ ਕਹਿਣਾ ਚਾਹੋਗੇ ਆਪ? ਹੋ ਜੋ, ਹੋ ਜੋ ਜੀ, ਹੋ ਜੋ, ਅੱਗੇ ਹੋ ਜੋ। ਆ ਜਾ ਦੂਲਾ ਜੀ, ਤੁਸੀਂ ਵੀ ਆ ਜਾਓ। ਚਲੋ ਜੀ, ਚਲੋ ਜੀ। ਦੁੱਲੇ ਚੱਲ। ਯਾਦਗਾਰੀ ਤਸਵੀਰ ਕਰਾਉਂਦੇ ਹੋਏ। ਖੜ ਜਾਓ, ਸਾਰੇ ਆ ਗਏ ਸਾਰੇ, ਚਲੋ। ਕੋਈ ਨਹੀਂ, ਕੋਈ ਨਹੀਂ, ਮੈਂ ਤਾਂ, ਤੁਸੀਂ ਤਾਂ ਖੜੋ, ਮੈਂ ਬਾਅਦ ਚ ਆ ਜਾਣਾ, ਇੱਕ ਬੰਦਾ ਬਾਅਦ ਚ ਆ ਜਾਊਗਾ, ਚਲੋ।
ਨਹੀਂ, ਮੈਂ ਕਰਾਈ ਹੋਈ ਹੈ ਫੋਟੋ।
ਪੁੱਤ ਖੜ ਜਾ ਇੱਕ ਮਿੰਟ, ਬੌਸ ਜਾਣਾ।
ਕਰਾਈ ਹੋਈ ਹੈ, ਜਾਓ ਜਾਓ।
ਵੀ ਫੋਟੋ ਬਹੁਤ ਘੈਂਟ ਹੋ ਗਈ ਆ ਹੁਣ। ਤੇ ਆਹ ਦੇਖੋ, ਰੌਣਕਾਂ ਹੀ ਰੌਣਕਾਂ ਬਣ ਗਈਆਂ ਸਾਰਿਆਂ ਨਾਲ। ਬੈਠੋ ਵੀ, ਹੁਣ ਕੇਕ ਤੇ ਹਮਲਾ ਕਰ ਦਿਓ। ਕੇਕ ਤੇ ਹਮਲਾ ਕਰਦੇ ਹੋਏ ਆਪ ਹੀ ਖਿੱਚਦਾ ਕੰਮ।